ਇੱਕ ਮੋਟਰਸਾਈਕਲ ਤੇ ਸਵਾਰ ਤੇ ਨ ਵਿਅਕਤੀ ਲੇਬਰ ਕਰਕੇ ਸਮਰਾਲੇ ਨੂੰ ਆ ਰਹੇ ਸਨ ਤਾਂ ਦੋ ਨੌਜਵਾਨ ਚਿਨਾ ਨੇ ਪੈਂਟਾ ਕਮੀਚਾ ਪਾਈਆਂ ਹੋਈਆਂ ਸਨ ਮੂੰਹ ਸਿਰ ਟੱਕੇ ਹੋਏ ਸਨ ਤਿੰਨ ਵਿਅਕਤੀ ਨੇ ਰੁਕਣ ਦਾ ਇਸ਼ਾਰਾ ਕੀਤਾ ਜਦੋਂ ਨਹੀਂ ਰੁਕੇ ਤਾਂ ਇਹਨਾਂ ਨੌਜਵਾਨਾਂ ਨੇ ਰਿਵਲਵਰ ਤੇ ਨਾਲ ਫਾਇਰ ਕਰ ਦਿੱਤੇ ਦੋ ਗੋਲੀਆਂ ਮੋਟਰਸਾਈਕਲ ਚਾਲਕ ਤੇ ਲੱਗੀਆਂ ਨੇ ਤਿੰਨੇ ਲੇਬਰ ਵਾਲੇ ਵਿਅਕਤੀ ਸੜਕ ਤੇ ਡਿੱਗ ਪਏ ਉਸ ਦਾ ਮੋਟਰਸਾਈਕਲ ਲੈ ਕੇ ਭੱਜ ਗਏ ਵਿਅਕਤੀ ਸਮਰਾਲੇ ਤੋਂ ਲੁਧਿਆਣਾ ਸਾਈਡ ਗਏ ਨੇ ਮੌਕੇ ਤੇ ਮੌਜੂਦ ਵਿਅਕਤੀਆਂ ਦੇ ਵੱਲੋਂ ਸਾਰਾ ਵਾਕਿਆ ਬਿਆਨ ਕੀਤਾ ਕਿ ਹਾਲਾਂਕਿ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਚੜ੍ਹਿਆ ਸ਼ੁਰੂ ਕਰ ਦਿੱਤੀ ਹੈ। ਜੀ ਸੰਜੀ 5 ਮਿੰਟ ਦੇ ਹਲਪਰਾ ਜੀ ਮੈਂ ਜੀ ਸਵਾਰਣ ਤੋਂ ਆਏ ਮੇਰੇ ਆਉਣੇ ਉੱਥੇ ਰੌਲਾ ਪੈ ਰਿਹਾ ਰਹਿ ਗਿਆ ਮਾ ਵੀ ਕੀ ਹੋਇਆ ਇਹਦੇ ਇੱਕ ਗੁੱਡੀ ਸੀਗੀ ਕਹਿੰਦੀ ਵੀ ਉਸੇ ਗੋਲੀ ਮਾਰ ਗਿਆ ਅੱਛਾ ਆਉ ਕਹਿੰਦੀ ਜਦੋਂ ਮੈਂ ਆਈ ਮੇਰੇ ਟਾਇਰ ਪਾੜ ਗਿਆ ਕਿ ਮੋਟਰਸਾਈਕਲ ਦਾ ਕਹਿੰਦੀ ਜਦੋਂ ਮੈਂ ਦੇਖਿਆ ਤਾਂ ਉਹ ਬੰਦੇ ਨੇ ਗੋਲੀ ਮਾਰ ਦਿੱਤੀ ਕਹਿੰਦੀ ਆ ਮੈਂ ਕੋਲ ਨੂੰ ਆਉਣ ਲੱਗੀ ਮੈਨੂੰ ਵੀ ਕਿਰਪਾ ਮੰਗਾਈ ਕਹਿੰਦੇ ਉਹਨੇ ਤੇ ਮੂੰਹ ਬੰਨੇ ਸੀਗੇ ਨਿੰਗਵਾਨੇ ਸੀਗੇ ਉਹ ਨਿੰਗਵਾਨੇ ਵਾਲੇ ਕਾਹਦੇ ਸੀਗੇ ਉਹ ਮੁਰਸਕਦੇ ਸੀਗੇ ਕਿੰਨੇ ਜਾਨੇ ਸੀਗੇ ਤਿੰਨ ਜਾਨੇ ਜੀ ਹੋਗਾਂ ਜੀ ਉਹ ਗੁੱਡੀ ਦੱਸਦੀ ਆ ਅਸੀਂ ਪਿੰਡ ਬਣੀ ਪੁੱਛਿਆ ਜਿਹੜੀ ਘੰਟਾ ਖੜੀ ਰਹੀ ਰਹੀ ਉਹ ਉਹ ਖੜੀ ਰਹੀ ਹੈ ਜਦੋਂ ਪੁਲਿਸ ਲੇਟ ਆਈ ਜਦੋਂ ਉਹ ਵਿਚਾਰੀ ਬਿਆਨ ਲੈ ਕੇ ਗਏ ਨੇ ਪੁਲਿਸ ਉਹ ਕੁੜੀ ਨਾਲ ਸੀ ਉਹ ਪਤਾ ਜੀ ਦੇ ਨਹੀਂ ਨਹੀਂ ਉਹ ਜਿਹੜੀ ਜਾਂਦੀ ਸੀਗੀ ਵੈਸੇ ਉਹਦਾ ਸਰ ਅੱਛਾ ਉਹਦਾ ਵੈਸੇ ਜਾਂਦੀ ਸੀਗੀ ਜਾਂਦੀ ਜਾਂਦੀ ਉਹਨੂੰ ਹੋ ਗਿਆ ਵੀ ਮੇਰਾ ਮੋਟਰਸਾਈਕਲ ਟਾਇਰ ਪਾੜ ਗਿਆ ਸਕੂਟਰ ਦਾ ਉਹ ਖੜ ਗਈ ਤਾਂ ਟਾਇਰ ਦੇ ਖੜ ਕੇ ਨਾਲ ਟਾਇਰ ਦੇ ਗੋਲੀ ਚੱਲੀ ਆ ਉਹ ਦੇਖ ਗਿਆ ਬਜਾੜਾ ਇੱਕ ਸੈਨ ਪ੍ਰਵਾਸੀ ਸੀਗੇ ਜਿਹੜੇ ਏਡੋਂ ਤੋਂ ਕੰਮ ਕਰਕੇ ਆਏ ਨੇ ਤਿੰਨ ਪ੍ਰਵਾਸੀ ਹਾਂਜੀ ਹਾਂਜੀ ਇੱਕ ਦੇ ਗੋਲੀ ਵਜੀਏ ਇੱਕ ਦੇ ਗੋਲੀ ਵਜੀਏ ਦੂਹੇ ਜਿੱਥੇ ਗੋਲੀ ਚੱਲੀ ਆ ਤਿੰਨ ਬੰਦੇ ਆਏ ਦੀ ਇਧਰੋਂ ਲਹਿੰਗ ਸੀ ਅੱਛਾ ਉਹ ਤਿੰਨ ਵਿਹਾਲੀ ਨੂੰ ਗੁੜੀ ਮਾਰੀ ਇੱਕ ਬੰਦੇ ਤੇ ਮਾਰੀ ਇੱਕ ਬੰਦੇ ਤੇ ਹਾਂ ਕਦ ਤੇ ਸੀਗੇ ਮੋਟਰਸਾਈਕਲ ਦੇ ਦੀਆਂ ਤੇ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਚੰਡੀਗੜ੍ਹੋਂ ਲੈ ਆਉਂਦੇ ਸੀ ਸਾਲੇ ਵੱਲ ਨੂੰ ਜਾਂਦੇ ਸੀ ਜਿਹੜੇ ਗੋਲੀ ਮਾਰਨ ਵਾਲੇ ਬੰਦੇ ਇੱਕ ਕੌਣ ਸੀ ਉਹ ਨਹੀਂ ਪਤਾ ਕਿ ਕਿਹੜਾ ਕੌਣ ਨਹੀਂ ਤੋਂ ਭੇਜ ਜੋ ਮਾੜਾ ਮੋਟਾ ਪਤਾ ਹੋਊਗਾ ਵੀ ਲੈ ਹਿੰਗੀ ਸੀਗੇ ਬੰਨੇ ਕਹਿੰਦੇ ਹਿੰਗਾ ਬੰਨੇ ਫੇਰ ਹੀ ਤਸਾਲ ਤੇ ਕੱਢਦੇ ਸੀ ਮੋਟਰਸਾਈਕਲ ਤੇ ਜੀ ਕਿਹਦੇ ਗੋਲੀ ਮਾਰੀ ਆ ਉਹ ਕੌਣ ਉਹ ਬਿਹਾਰੀ ਆ ਤੇ ਕੱਢਦੇ ਜਾ ਰਹੇ ਸੀ ਮੋਟਰਸਾਈਕਲ ਤੇ ਜਾ ਰਹੇ ਸੀ ਉਹਦਾ ਮੋਟਰਸਾਈਕਲ ਖੋ ਲਿਆ ਫਿਰ ਮੋਟਰਸਾਈਕਲ ਖੋ ਕੇ ਲੈ ਲਾਂਗੇ ਤੇ ਜਿਹੜੇ 20 ਬੰਦੇ ਤੇ ਗੋਲੀ ਭੱਜੀ ਆ ਕਿੱਥੇ ਹਨ ਬਹੁਤ ਸਸਤਾ ਵਾਲਾ ਜੀ ਹੱਪਣ ਲਗੇ ਹਾਂ ਜੀ ਫੋਟਾ ਆਇਆ ਜੀ ਫੋ हाथ हम लोग नहीं उतरे है खंडा बच गया है तो आगे बढ़ गया तो बोली चला कौन हाथ लिया वो बैठा था वो दोनों लड़का जो से बैठ वाला क्या मारा था तो पीछे वाला मारा है मारा और और क्या तो क्या के लूट के हमारा से कुछ गाड़ी लेके चला गया ले कितने हाँ बंदे थे वो जो आए थे वो दो बंदे थे, जी। किस पे थे? आ, से बाइक था कैसी पूछा थी उनकी तो तो गाड़ी तेज में था हम लोग मूर्ख आदमी है उतना भी कैसा कपड़ा पहना हुआ वो जरा शर्ट पहना था और काला ਮੈਂ ਡਾਕਟਰ ਮਨਦੀਪ ਸਿੰਘ ਜੀ ਇਹ ਗੱਲ ਦਾ ਕਿ ਵਾਰਦਾਤ ਇਹ ਹੋਈ ਵੀ ਇੱਥੇ ਗਨ ਸ਼ਾਟ ਵੂਨ ਦੇ ਨਾਲ ਆਇਆ ਪੇਸ਼ੈਂਟ ਸਾਡੇ ਕੋਲੇ ਤੇ ਸਮਰਾਲਾ ਬ੍ਰਿਜ ਤੇ ਤੇ ਅਸੀਂ ਮੁੱਢਲੀ ਸਹਾਇਤਾ ਦੇ ਕੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਤਾ ਤੇ ਗਨ ਸ਼ਾਟ ਜਿਹੜੇ ਵੱਜੇ ਨੇ ਉਹ ਗੌਂਦੀ ਬੰਦਾ ਤੇ ਕਿੱਲੇ ਫਾਇਰ ਹੋਇਆ ਇਹ ਸੋਮਨ ਮੰਡਲ ਨਾਮ ਦਾ ਪੇਸ਼ੈਂਟ ਸੀ ਤੇ ਇਹਦੇ ਦੋ ਐਂਟਰੀ ਵੂਨ ਨੇ ਤੇ ਫਰਦਰ ਆਪਾਂ ਟ੍ਰੀਟਮੈਂਟ ਦੇ ਲਈ ਇਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਜੀ ਐਮ ਸੀ ਬੱਤੀ ਸੁਜੀਆ ਕੋਲੀ ਦਾ ਤਾਂ ਤਰਿਕੇ ਕਿੱਦਾਂ ਵਿਲੇ ਦੀ ਮਰੀਜ਼ ਜਿਹੜਾ ਕਿ ਮੈਂ ਕੋਲੀਆਂ ਜਿਹੜੀਆਂ ਪੇਸ਼ੈਂਟ ਜੀ ਦੇਖੋ ਸਾਡੇ ਕੋਲੇ ਵਾਈਟਲ ਬਿਲਕੁਲ ਸਟੇਬਲ ਸੀਗੇ ਤੇ ਅਸੀਂ ਫਰਦਰ ਟ੍ਰੀਟਮੈਂਟ ਦੇ ਲਈ ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ ਹੈ ਸੁਮਨ ਜੀ ਅরেকਾ ਮਾਮਲਾ ਹੋਇਆ ਕਿ ਕੋਲੀਆਂ ਮਾਰੀਆਂ ਗਈਆਂ ਨੇ ਲੇਬਰ ਕਰਨ ਵਾਲੀਆਂ ਜੀ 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 ਇਹ ਅੱਜ ਵਕਤ ਕਰੀਬ 6:30 7:00 ਵਜੇ ਦੀ ਗੱਲ ਹੈ ਜੀ ਤੇ ਇਹ ਪ੍ਰਵਾਸੀ ਸੀ ਮੁੰਡਾ ਲੇਬਰ ਕਰਦਾ ਸੀ ਜਿੱਥੇ ਰਾਜੂ ਫਿਲਿਕ ਸਟੇਸ਼ਨ ਤੇ ਇਹਨਾਂ ਦੇ ਲੋਕ ਦਾ ਇੱਟ ਦਾ ਕੰਮ ਕਰ ਚੱਲ ਰਿਹਾ ਇਹ ਯੋਜਨਾ ਦੀ ਤਰ੍ਹਾਂ ਇਹ ਮੋਟਰਸਾਈਕਲ ਤੇ ਨਾਲ ਇਹਦੇ ਨਾਲ ਦੋ ਹੋਰ ਸਵਾਰ ਸੀ ਲੇਬਰਮੈਨ ਤੇ ਜਦੋਂ ਇਹ ਦਿਆਲਪੁਰ ਆ ਇਕੱਠ ਤੇ ਆਇਆ ਤਾਂ ਉਸ ਸਮੇਂ ਦੋ ਨੌਜਵਾਨ ਉਹਨਾਂ ਨੇ ਮੂੰਹ ਸਿਰ ਲਪੇਟੇ ਹੋਏ ਸੀ ਮੋਟਰਸਾਈਕਲ ਤੇ ਸਵਾਰ ਸੀ ਤਾਂ ਇਹਨਾਂ ਨੂੰ ਇਸ਼ਾਰਾ ਕੀਤਾ ਇਹਨਾਂ ਨੇ ਮੋਟਰਸਾਈਕਲ ਨਾ ਰੋਕਿਆ ਤਾਂ ਪਿੱਛੇ ਬੈਠੇ ਬੰਦੇ ਨੇ ਰਵਾਲਵਰ ਨਾਲ ਦੋ ਫੇਰ ਕਰਤੇ ਜਿਹੜਾ ਮੁੰਡਾ ਚਲਾਉਣ ਵਾਲਾ ਸੀ ਸੋਮਨ ਮੰਡਲ ਉਹਦੇ ਦੇ ਵਖੀ ਤੇ ਲੱਗੇ ਦੋ ਫੇਰ ਸੀ ਤਾਂ ਉਹ ਇਹ ਤਿੰਨੇ ਜਣੇ ਡਿੱਗ ਪਏ ਇਹਨਾਂ ਦਾ ਮੋਟਰਸਾਈਕਲ ਲੈ ਕੇ ਦੌੜ ਗਏ ਜੀ ओके ਤੇ ਉਸ ਤੋਂ ਬਾਅਦ ਅਸੀਂ ਤੁਰੰਤ ਪਹੁੰਚ ਗਏ ਇਹਨੂੰ ਹਸਪੀਟਲ ਐਡਮਿਟ ਕਰਾਤਾ ਇੱਥੋਂ ਰੈਫਰ ਕਰਤਾ ਸਟੇਟਮੈਂਟ ਲੇਖ ਲਈ ਸਰ ਅਸੀਂ ਅੱਗੇ ਕਾਰਵਾਈ ਚੱਲ ਰਹੀ ਹੈ ਇਹ ਲੁੱਟੋ ਕਰਕੇ ਬੰਦਾ ਮਾਮਲਾ ਹੈ ਜਾਂ ਸਾਡੇ ਲੁਟੇਰਿਆਂ ਦੇ ਹੌਂਸਲੇ ਨਹੀਂ ਬੁਲੰਦ ਹੋਏ ਹੋਏ ਨੇ ਕਿਵੇਂ ਹਮਾਰਾ ਨਹੀਂ ਲੁਟੇਰਿਆਂ ਦੇ ਤਾਂ ਹੌਸਲੇ ਹੀ ਬੁਲੰਦ ਨਹੀਂ ਹੋਣ ਦਿੰਦੇ ਅਸੀਂ ਲਗਾਤਾਰ ਅਸੀਂ ਆਪਣੀ ਕਾਰਵਾਈ 'ਚ ਜੁਟੇ ਹੋਏ ਹਾਂ ਦਰ ਰਾਤ ਇਹਨਾਂ ਦੀ ਪੇਸ਼ਕੂਦਾ ਬਾਰੇ ਪਤਾ ਲੱਗਿਆ ਜੀ ਕੀ ਇਹਨਾਂ ਨੇ ਕੱਪੜੇ ਪਾਏ ਸੀ ਕੋਈ ਅਜੀ ਅੱਗੇ ਸੀ ਫੋਰਸ ਵੀ ਵਗੈਰਾ ਕਲਗਾ ਲਾਂਗੇ ਜੀ ਚੈੱਕ ਕਰਾਂਗੇ ਬਕਾਇਦਾ ਅਸੀਂ ਤੈਹ ਤੱਕ ਜਾਵਾਂਗੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜਲਦੀ ਸਰਪਾਨਾ ਵੀ ਹਮਲਾ ਕੀਤਾ ਗਿਆ ਤੇ ਕੁੜੀਆਂ ਮਿਚਰਾਂ ਨਹੀਂ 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 ਇਦਾਂ ਦੀ ਕਿਰਪਾਨਦਾਂ ਦਾ ਕੋਈ ਅਜੇ ਸਾਹਮਣੇ ਨਹੀਂ ਆਇਆ ਇਹ ਤਾਂ ਗਨ ਸ਼ਾਟ ਆ ਜੀ ਪਰ ਉਹਨਾਂ ਦੇ ਸਾਥੀ ਦਾ ਕਹਿਣਾ ਹੈ ਕਿ ਤਿਰਪਾਨ ਮਾਰੀ ਗਈ ਹੈ ਪਰ ਉਹ ਜੀ ਨਹੀਂ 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 ਸਰ ਅਜੇ ਤਾਂ ਕੋਈ ਸੰਭਣੀ ਨਹੀਂ ਆਈ ਇਹ ਫਿਲਹਾਲ ਸਾਡੇ ਕੋਲ ਗਨ ਸ਼ਾਟ ਦੇ ਸਾਹਮਣੇ ਆਇਆ ਜੋ ਸਟੇਟਮੈਂਟ ਚ ਲਿਖਾਇਆ ਜੀ ਅੱਗੇ ਕਿ ਜਿਵੇਂ ਜਿਵੇਂ 33 ਹੋ ਗਏ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ ਜੀ ਨਹੀਂ ਸਰ ਨਹੀਂ ਨਹੀਂ ਮੋਟਰਸਾਈਕਲ ਕਿਹੜਾ ਸੀ ਉਹ ਨੰਬਰ ਵਾਇ ਨਹੀਂ ਇਹਨਾਂ ਦਾ ਮੋਟਰਸਾਈਕਲ ਤਾਂ ਹੀਰੋ ਹੁੰਦਾ ਸੀ ਜੀ ਚੋਰੀ ਹੋ ਗਿਆ ਦੇਖੋ ਕਿ ਲੱਗ ਗਿਆ ਇਹ ਲੁਧਿਆਣਾ ਸਾਈਡਰੋਂ ਆਉਣ ਪਿੱਛੇ ਰੋਡ ਤੇ ਹੀ ਲੱਗ ਗਿਆ